ਕਰਾ ਲਾ, ਕਰਾ ਲਾ ਵਿਆਹ, ਤੇਰਾ ਨਹੀਂ ਜੀ ਕਰਦਾ ਤੇਰਾ ਕੋਈ ਮੂੰਹ ਛਾਣਨੀ 'ਚ ਦੇਖੇ। ਲਓ ਜੀ, ਕਰਵਾ ਚੌਥ ਵਾਸਤੇ ਸਾਰੀਆਂ ਆਈਟਮਾਂ ਤਿਆਰ ਨੇ ਬਈ। ਆ ਦੇਖੋ, ਬਹੁਤ ਵਧੀਆ ਸੈੱਟ ਹੈ ਜੀ। ਤੇ ਨਾਲ ਕਰਵਾ ਚੌਥ ਵਾਸਤੇ ਆ ਸੋਹਣੀ ਸੋਹਣੀਆਂ ਚੂੜੀਆਂ ਨੇ। ਦੇਖੋ ਜੀ, ਕਲੀਰੇ ਬਹੁਤ ਵਧੀਆ ਸੋਹਣੇ ਸੋਹਣੇ ਨੇ ਜੀ, ਤੇ ਤੁਸੀਂ ਇਹ ਵੀ ਲਿਜਾ ਸਕਦੇ ਹੋ ਜੀ। ਦੇਖੋ ਜੀ, ਫੈਂਸੀ ਆਈਟਮਾਂ ਸਾਰੀਆਂ। ਆ ਦੇਖੋ ਜੀ, ਆ ਨਿਗਾਹ ਮਰਵਾ ਦੇ ਬਾਈ ਸਾਰੇ ਕਿਤੇ। ਆ ਦੇਖੋ, ਸਾਰੀਆਂ ਫੈਂਸੀ ਆਈਟਮਾਂ ਬਾਈ, ਇਹ ਤੁਸੀਂ ਸਾਰੀਆਂ ਲਿਜਾ ਸਕਦੇ ਹੋ। ਤੇ ਜਿਹੜਾ ਕੋਈ ਸ਼ੇਅਰ ਕਰਕੇ ਆਊਗਾ, ਆ ਇੰਜੋ ਆ ਬਾਈ, 100 ਰੁਪਏ ਦੀ ਇੱਕ ਆ ਤੇ 150 ਦੀਆਂ ਦੋ ਨੇ। ਆ ਹੈਗਾ ਜੀ ਬਾਡੀ ਲੋਸ਼ਨ, ਤੇ ਇਹਦਾ ਪ੍ਰਿੰਟ ਰੇਟ ਹੈਗਾ ਜੀ 240 ਰੁਪਏ, ਇੱਕ ਨਾਲ ਇੱਕ ਬਿਲਕੁਲ ਫ੍ਰੀ ਹੈ ਬਾਈ ਜੀ। ਆ ਲਓ ਜੀ, ਬਹੁਤ ਸੋਹਣੇ ਇਤਰ ਵੀ ਲਿਆਂਦੇ ਹੋਏ ਨੇ, ਬਹੁਤ ਵਧੀਆ ਵਧੀਆ ਖੁਸ਼ਬੂ ਆ ਤੇ ਸਾਰੇ ਆਈਟਮਾਂ ਰੱਖੀਆਂ ਹੋਈਆਂ ਨੇ ਬਾਈ। ਆ ਦੇਖੋ, ਸਪਰੇਹਾਂ ਪਈਆਂ ਨੇ, ਬਾਡੀ ਸਪਰੇਹਾਂ ਆ ਪਏ ਨੇ ਸੈਂਟ ਜੀ, ਬਾਕੀ ਇੰਜੋ ਵਗੈਰਾ ਹੈਗੀਆਂ ਨੇ ਜੀ, ਆ ਕ੍ਰੇਟੇਨ, ਬਾਕੀ ਸਾਰੇ ਕਾਸਮੈਟਿਕ ਦਾ ਸਾਰਾ ਸਮਾਨ ਪਿਆ ਬਾਈ। ਆ ਦੇਖੋ, ਝਾਤੀ ਮਰਵਾ ਦਿਓ ਸਾਰੇ ਕਿਤੇ ਬਾਈ। ਤੇ ਆਹ ਪਏ ਨੇ ਚੂੜੇ ਪਏ ਨੇ ਬਾਈ। ਦੇਖੋ ਬਾਈ, ਫੇਸ਼ੀਅਲ ਕਿੱਟਾਂ ਵੀ ਪਈਆਂ ਨੇ ਤੇ ਐਂਡ ਅੰਡਰਗਾਰਮੈਂਟਸ ਪਏ ਨੇ। ਬਾਕੀ ਤੁਸੀਂ ਜਿਹੜੀ ਆਈਟਮ ਲੈਣੀ ਆ, ਤੁਸੀਂ ਲਿਜਾ ਸਕਦੇ ਹੋ। ਝੁਨੀਰ ਬਿਊਟੀ ਵਰਕਸ਼ਾਪ ਤੇ ਤੁਹਾਨੂੰ ਐਡਰੈਸ ਪਾ ਦਾਂਗੇ। A to Z ਪਿਆ ਦੇਖੋ ਬਾਈ ਸਾਰੇ ਆਸੇ-ਪਾਸੇ। ਤੇ ਆਹ ਦੇਖੋ ਬਾਈ, ਆਹ ਸਮਾਨ ਪਿਆ, ਪੂਰੀਆਂ ਵਧੀਆ ਵਧੀਆ ਕੁਆਲਿਟੀਆਂ ਰੱਖੀਆਂ ਹੋਈਆਂ ਨੇ ਬਾਈਆਂ ਨੇ।
ਲਓ ਜੀ, ਐਡਰੈਸ ਸੁਣ ਲਓ ਧਿਆਨ ਨਾਲ ਜੀ। ਇੱਧਰ ਹੈਗਾ ਬੋਹਾ ਰੋਡ ਜੀ, ਤੇ ਆਹ ਹੈਗਾ ਸੋਨੂ ਰੈਡੀਮੇਡ, ਤੇ ਇੱਧਰਲੀ ਸਾਈਡ ਹੈਗਾ ਜੀ ਆਪਣਾ ਮੇਨ ਰੋਡ ਜੀ, ਤੇ ਨਾਲ ਹੈਗਾ ਜੀ ਦੀਪ ਜਵੈਲਰਜ਼ ਤੇ ਬਿਊਟੀ ਵਰਕਸ਼ਾਪ, ਤੇ ਆਹ ਹੈਗਾ ਜੀ ਸਾਹਮਣੇ ਬਿਊਟੀ ਵਰਕਸ਼ਾਪ, ਨਿਊ ਸ਼ਾਪ ਆ ਜੀ, ਤੇ ਇੱਥੇ ਤੁਸੀਂ ਜਰੂਰ ਵਿਜ਼ਿਟ ਕਰੋ।